ਦਰਸ਼ਣ ਦੀ وجہ ਕਰਕੇ ਦੋ ਤਿੰਨ ਦਿਨ ਜੋ ਸਫਰ ਚੱਲਦਾ ਰਿਹਾ ਉਹਦੀ وجہ ਕਰਕੇ ਸੀਐਮ ਸਾਹਿਬ ਦੀ ਤਬੀਅਤ ਖਰਾਬ ਹੋਈ ਸੀਗੀ ਅ ਔਰ ਜੋ ਪਲਸ ਹੈ ਉਹ ਡਾਊਨ ਹੋਈ ਸੀਗੀ ਪਰ ਹੁਣ ਪਲਸ ਵੀ ਰਿਕਵਰ ਹੋਈ ਹੈ ਔਰ ਅੱਗੇ ਨਾਲ ਸੇਵ ਦੇ ਵਿੱਚ ਕਾਫੀ ਇੰਪਰੂਵਮੈਂਟ ਹੈ ਪਰ ਫਿਰ ਵੀ ਡਾਕਟਰਸ ਨੇ ਐਡਵਾਈਸ ਕੀਤਾ ਕਿ ਅਗਲੇ ਦੋ ਤਿੰਨ ਦਿਨ ਹੋਰ ਧਿਆਨ ਰੱਖਣ ਦੀ ਲੋੜ ਹੈ ਜਿਹਦੀ وجہ ਕਰਕੇ ਉਹ ਹਸਪਟਲਾਈਜ਼ ਨੇ ਜਿਹੜੇ ਉਹ ਐਸ ਆਫ ਨਾਓ ਉਹ ਜੋ ਡਾਕਟਰਸ ਨੇ ਕਹਾ ਉਹ ਰਹਿਣਗੇ ਪਰ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਸਾਡੇ ਦੋਨਾਂ ਤੋਂ ਉਹਨਾਂ ਨੇ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੇ ਹਾਲਾਤ ਬੜੇ ਹੋਏ ਨੇ ਉਹਨਾਂ ਬਾਰੇ ਔਰ ਹਰ ਪੀੜਤਾਂ ਬਾਰੇ ਕਿਉਂਕਿ ਅਸੀਂ ਸਾਰੇ ਉਹਨਾਂ ਇਲਾਕਿਆਂ ਦੇ ਵਿੱਚ ਹੋ ਕੇ ਆਇਆ ਤੇ ਉਹਦੇ ਬਾਰੇ ਹਾਲਚਲ ਜਾਣਿਆ ਉਹ ਚਾਹੇ ਇੱਥੇ ਤਬੀਅਤ ਨਸਾਜ਼ ਹੋਣ ਦੀ وجہ ਕਰਕੇ ਚਾਹੇ ਹਸਪਤਾਲ ਦੇ ਬੈੱਡ ਉੱਪਰ ਨੇ ਪਰ ਦਿਲ ਹੈ ਜਿਹੜਾ ਉਹਨਾਂ ਦਾ ਦਿਲ ਔਰ ਦਿਮਾਗ ਉਹ ਪੰਜਾਬ ਦੇ ਹੜ ਪੀੜਤ ਲੋਕਾਂ ਦੇ ਨਾਲ ਹੀ ਹੈ ਤੇ ਉਹਨਾਂ ਦਾ ਸੰਦੇਸ਼ ਪੰਜਾਬ ਔਰ ਪੰਜਾਬ ਵਾਸੀਆਂ ਨੂੰ ਇੱਕੋ ਹੀ ਹੈ ਇਹ 2-3 ਦਿਨਾਂ ਦੇ ਵਿੱਚ ਵਿੱਚ ਉਹ ਬੜੀ ਜਲਦੀ ਹੀ ਸਿਹਤਯਾਬ ਹੋ ਕੇ ਫੇਰ ਦੁਬਾਰਾ ਹੜ੍ਹ ਪੀਲੇ ਇਲਾਕਿਆਂ ਦੇ ਵਿੱਚ ਜਾਣਗੇ ਆਪਦੇ ਭੈਣ ਭਰਾਵਾਂ ਲੋਕਾਂ ਨੂੰ ਮਿਲਣਗੇ ਔਰ ਜਿਸ ਕਿਸੇ ਦਾ ਵੀ ਕੋਈ ਨੁਕਸਾਨ ਹੋਇਆ ਇਹ ਉਹਨਾਂ ਵੱਲੋਂ ਬੜਾ ਕੈਟੇਗੋਰਲ ਕੈਟੇਗੋਰਿਕਲ ਪ੍ਰੋਸਾ ਵਿਸ਼ਵਾਸ ਸੀਐਮ ਸਾਹਿਬ ਵੱਲੋਂ ਪੰਜਾਬ ਦੇ ਲੋਕਾਂ ਨੂੰ ਦੋਅ ਹੈ ਕਿ ਜਿਸ ਦਾ ਜੋ ਵੀ ਨੁਕਸਾਨ ਹੋਇਆ ਚਾਹੇ ਕੋਈ ਫਸਲਾਂ ਦਾ ਹੋਇਆ ਚਾਹੇ ਕੋਈ ਘਰਾਂ ਦਾ ਹੋਇਆ ਚਾਹੇ ਕੋਈ ਡੰਗਰ ਪਸ਼ੂਆਂ ਦਾ ਹੋਇਆ ਜੋ ਵੀ ਨੁਕਸਾਨ ਹੋਇਆ ਹੈ ਉਹਦਾ ਸਾਰਾ ਮੁਆਵਜ਼ਾ ਜਿਹੜਾ ਉਹ ਪਹਿਲ ਦੇ ਆਧਾਰ ਦੇ ਉੱਪਰ ਸੀਐਮ ਸਾਹਿਬ ਆਪ ਉਹਨੂੰ ਅੱਗੇ ਹੋ ਕੇ ਪੰਜਾਬ ਦੇ ਲੋਕਾਂ ਤੱਕ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਪਹੁੰਚਾਣਗੇ